ਹਾਂਜੀ, ਕੀ ਕਰਦੇ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੂੰ
ਕਿੱਦਾਂ ਸਾਰੇ ਠੀਕ ਠਾਕ ਹੋ? ਸਾਡੇ ਅੱਜ ਆਉਣੇ ਆ ਪ੍ਰਾਹੁਣੇ ਤੇ ਅਸੀਂ ਕਰਦੇ ਹਾਂ ਤਿਆਰੀਆਂ।
ਰਿੰਪਲ ਆ ਸਵੇਰ ਦੀ ਲੱਗੀ ਹੋ ਵੀ ਆ, ਦੇਖੋ ਹੁਣ ਆਟਾ ਗੁੰਨਣ ਲੱਗੀ ਆ। ਦੇਖੋ ਕੀ ਕੀ ਬਣਾਇਆ ਅੱਜ, ਪ੍ਰਾਹੁਣਾ ਨੇ ਆਉਣਾ ਹੈ। ਆ ਚੱਕੀ ਦਾ ਮਾੜਾ ਕੁ ਇੱਧਰ ਤੁਹਾਨੂੰ ਦਿਖਾ ਦਈਏ ਕੀ ਕੀ ਬਣਾਇਆ ਵੀ। ਰਿੰਪਲ ਨੇ ਸਵੇਰ ਦੀ ਲੱਗੀ ਆ ਵਿਚਾਰੀ ਮਿਹਨਤ ਕਰਨ। ਆਹਾ, ਹੂੰ ਲਓ ਜੀ, ਕੀ ਜਿਹੜਾ ਪਨੀਰ ਹੈ?
ਸ਼ਾਹੀ ਪਨੀਰ।
ਲਓ ਜੀ, ਸ਼ਾਹੀ ਪਨੀਰ ਬਣਾਇਆ ਹੈ। ਅੱਜ ਘਰੇ ਆਉਣਾ ਆ।
ਦੀਪੂ ਨੇ ਆਉਣਾ ਆ।
ਹੂੰ ਜੋੜੀ ਨੇ।
ਤੇ ਰਜਵਿੰਦਰ ਨੇ ਪਹਿਲੀ ਵਾਰੀ ਆਉਣਾ ਤੇ ਇਸ ਲਈ।
ਤੇ ਦੂਸਰੀ ਬਣਾਈ ਆ ਮਿਕਸ ਵੈਜ।
ਮਿਕਸ ਵੈਜ।
ਇਹ ਮੈਂ ਟੇਸਟ ਕਰ ਲਈ, ਇਹ ਬਹੁਤ ਸਵਾਦ ਹੈ। ਸ਼ਾਹੀ ਪਨੀਰ ਮੈਂ ਟੇਸਟ ਨਹੀਂ ਕੀਤਾ।
ਖੱਟਾ ਪਿਆ ਫਰਿੱਜ 'ਚ।
ਹੂੰ ਮੈਂ ਦਰਅਸਲ ਹੁਣੇ ਉੱਠਿਆ, ਮੇਰੀ ਪੇਨ ਹੁੰਦੀ ਸੀ।
ਨਾਲ ਬਣਾਉਣੇ ਆ ਪਰੌਂਠੇ। ਹੁਣ ਆਟਾ ਗੁੰਨਣ ਲੱਗੀ ਸੀ ਮੈਂ।
ਹੂੰ
ਤੇ ਇੱਕ ਕੱਲ ਦੀ ਉਹ ਮੈਂ ਬਣਾਈ, ਕੱਲ ਰਾਤੀ ਬਣਾ ਲਈ ਸੀ ਖੀਰ। ਮਿੱਠਾ ਮੈਂ ਕਿਹਾ ਕੁਝ ਬਣਾਉਂਦੇ ਆ ਤੇ ਖੀਰ ਬਣਾ ਲਈ ਸੀਗੀ, ਕਿਉਂਕਿ ਉਹ ਠੰਡੀ ਕਰਕੇ ਹੀ ਵਧੀਆ ਲੱਗਦੀ ਹੈ ਨਾ, ਤੇ ਜੇ ਅੱਜ ਬਣਾਉਂਦੀ ਫਿਰ ਉਹ ਗਰਮ ਰਹਿਣੀ ਸੀਗੀ, ਤੇ ਤਾਂ ਕਰਕੇ ਉਹ ਰਾਤੀ ਫਿਰ ਮੈਂ ਬਣਾ ਲਈ ਸੀ ਖੀਰ ਤਾਂ।
ਖੀਰ ਵੀ ਮੈਂ ਟੇਸਟ ਕਰ ਲਈ ਹੈ, ਖੀਰ ਵੀ ਬਹੁਤ ਸਵਾਦ ਹੈ। ਹੂੰ ਕਿੰਨੇ ਘੰਟੇ ਲੱਗੇ ਖੀਰ ਬਣਾਉਣ ਨੂੰ?
ਖੀਰ ਨੂੰ ਲੱਗ ਹੀ ਗਏ ਢਾਈ ਕੁ ਘੰਟੇ।
ਹੂੰ ਬਹੁਤ ਟਾਈਮ ਲੱਗਾ। ਲਓ ਜੀ, ਆਪਣੀ ਮਿਕਸ ਸਬਜ਼ੀ, ਸ਼ਾਹੀ ਪਨੀਰ, ਖੀਰ, ਖੱਟਾ। ਖੱਟਾ ਦਾ ਹਲਵਾ ਕਿਹੜਾ ਬਣਿਆ? ਖੱਟਾ ਕਹਿੰਦੇ ਨੇ, ਕੀ ਕਹਿੰਦੇ ਹੁੰਦੇ?
ਖੱਟਾ ਰਾਇਤਾ, ਦਹੀਂ ਰਾਇਤਾ।
ਰਾਇਤਾ। ਹੂੰ ਫਰਿੱਜ ਸਾਡੀ ਭਰੀ ਪਈ ਆ ਚੀਜ਼ਾਂ ਨਾਲ, ਦੇਖੋ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ।
ਦਹੀਂ ਬਣਿਆ ਪਿਆ ਆ, ਇਹਦੇ ਵਿੱਚ ਹਲੇ ਪਾਉਣਾ ਧਨੀਆ ਵਗੈਰਾ ਪਾਉਣਾ ਹੈ।
ਲਓ ਜੀ। ਹੂੰ ਵਿੱਚ ਪੂਤਨਾ ਵੀ ਪਾ ਦਿਓ ਜਿਹੜਾ ਬਾਗੇ ਤੋਂ ਲਿਆਂਦਾ ਹੈ। ਆਹ ਬੰਦਾ ਦੇਖੋ ਰੁਮਾਲ ਬੰਨ੍ਹ ਕੇ ਕਿੱਦਾਂ ਘੁੰਮੀ ਜਾਂਦਾ।
ਅੱਜ ਠੀਕ ਹੈ, ਸਿਹਤ ਬਹੁਤ ਖਰਾਬ ਹੈ।
ਹੂੰ
ਤੇ ਹੁਣ ਮੈਂ ਲੱਗੀ ਹਾਂ ਆਟਾ ਗੁੰਨਣ।
ਲਓ ਜੀ, ਆਟੇ ਦੀ ਤਿਆਰੀ ਆ ਹੁਣ। ਤੇ ਆਹ ਨਾਲੇ ਮਾਈਕ੍ਰੋਵੇਵ ਲਿਆਂਦਾ ਜੀ ਅਸੀਂ ਨਵਾਂ, ਦੇਖੋ ਮਾਈਕ੍ਰੋਵੇਵ ਨਵਾਂ ਲੈ ਕੇ ਆਂਦਾ ਹੈ।
ਮਾਈਕ੍ਰੋਵੇਵ।
ਸਪੈਸ਼ਲ ਰਿੰਪਲ ਨੇ ਕਿਹਾ ਸੀ ਲਿਆਉਣਾ ਲਿਆਉਣਾ, ਤੇ ਰਿੰਪਲ ਕਹਿੰਦੀ ਸੀ ਮਾਈਕ੍ਰੋਵੇਵ ਤੋਂ ਬਗੈਰ ਹਨਾ ਕੰਮ ਸੂਤ ਨਹੀਂ ਆਉਂਦਾ, ਕਿਉਂਕਿ ਚੀਜ਼ਾਂ
ਕਈ ਚੀਜ਼ਾਂ ਆ ਕਿ ਗੈਸ ਤੇ ਨਹੀਂ ਗਰਮ ਹੁੰਦੀਆਂ ਤੇ ਉਹ ਮਾਈਕ੍ਰੋਵੇਵ ਦੇ ਵਿੱਚ ਹੀ ਉਹ ਸਹੀ ਰਹਿੰਦੀਆਂ ਆ, ਸੋ ਤਾਂ ਕਰਕੇ ਫਿਰ ਹਲੇ ਕਿਉਂਕਿ ਬੱਚਿਆਂ ਨੂੰ ਜਲਦੀ ਹੁੰਦੀ ਆ, ਸਵੇਰੇ ਸਕੂਲ ਨੂੰ ਜਲਦੀ ਹੁੰਦੀ ਆ ਤੇ ਫਿਰ ਸਾਨੂੰ ਦੌੜ ਭੱਜ ਜ਼ਿਆਦਾ ਹੁੰਦੀ ਆ।
ਇਹਦੇ ਵਿੱਚ ਸਾਰਾ ਕੁਝ ਹੋ ਜਾਂਦਾ, ਗ੍ਰਿਲ ਵੀ ਹੋ ਜਾਂਦਾ। ਹੂੰ ਇਹਦੇ ਵਿੱਚ ਗ੍ਰਿਲ ਵੀ ਹੋ ਜਾਂਦਾ, ਚੀਜ਼ ਵੀ ਬਣ ਜਾਂਦੀ ਆ, ਗ੍ਰਿਲ ਫਰਾਈ ਵੀ ਹੋ ਜਾਂਦਾ। ਸਪੇਸ ਹੀ ਬਹੁਤ ਵਧੀਆ ਇਹਦੀ। ਸੈਮਸੰਗ ਦਾ ਪਹਿਲੀ ਵਾਰੀ ਅਸੀਂ ਮਾਈਕ੍ਰੋਵੇਵ ਲਿਆ। ਪਹਿਲਾਂ ਅਸੀਂ ਹਾਨਾਬਿਸ਼ੀ ਦਾ ਅਮਰੀਕਨ ਹੈਰੀਟੇਜ ਪਤਾ ਨਹੀਂ ਕਿਹੜਾ ਸੀ, ਉਹ ਲਿਆ ਸੀ।
ਖੀਰ ਚੈੱਕ ਕਰਾਈ ਸੀ?
ਹੂੰ
ਹੈਂ, ਖੀਰ ਹਲੇ ਨਹੀਂ ਦਿਖਾਈ, ਖੀਰ ਹਲੇ ਦਿਖਾਉਂਦੇ ਠੰਡੀ ਫਿਰ ਕਰਦੇ।
ਖੀਰ ਬਾਅਦ ਚ ਦਿਖਾਉਂਦੇ, ਜਦੋਂ ਦੀਪੂ ਹੁਣੀ ਆ ਜਾਂਦੇ ਆ, ਬਾਅਦ ਚ ਕੱਢਾਂਗੇ, ਸਮਾਨ ਬਹੁਤ ਪਿਆ ਹੈ।
ਹੁਣ ਸਾਡੇ ਘਰ ਦਬਾਅ ਤੋਂ ਤੁਰੇ ਆ, ਕੱਲ੍ਹ ਦੇ ਭੁੱਖ ਲੱਗੀ ਉਹਨਾਂ ਨੂੰ ਬਹੁਤ, ਦਬਾਅ ਤੋਂ ਤੁਰੇ ਆ।
ਹੈਂ
ਹਾਂ, ਹੁਣ ਆਟਾ ਉਟਾ ਗੁੰਨ ਲਈਏ, ਫਿਰ ਨਹਾਉਂਦੇ ਆ।
ਹੂੰ।
ਫੇਰ ਦੀ ਗਰਮੀ ਆਈ ਆ।
ਚਲੋ ਫਿਰ ਵੀ ਮੌਸਮ ਸਹੀ ਆ।
ਮਾਰਕੀਟ ਵੀ ਆਪ ਹੀ ਜਾ ਕੇ ਅੱਜ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਂਦੀਆਂ।
ਹਾਂਜੀ, ਕਿੱਦਾਂ ਸਾਰੇ? ਲਓ ਜੀ, ਪ੍ਰਾਹੁਣੇ ਸਾਡੇ ਆ ਗਏ ਆ ਤੇ ਟੈਂਪਰ ਹੋਣੀ ਕਰ ਲਈ ਤਿਆਰੀ।
ਹਾਂਜੀ।
ਇਹ ਤਾਂ ਬਣੀ ਆ ਬਾਵਰਚੀ ਐਨ। ਹੂੰ।
ਚਲੋ।
ਤੇ ਚਲੋ ਆਜੋ, ਪਹਿਲਾਂ ਆਪਾਂ ਉਹਨਾਂ ਨੂੰ ਐਂਟਰ ਕਰਾ ਲਈਏ ਪਹਿਲਾਂ ਪ੍ਰਾਹੁਣਿਆਂ ਨੂੰ। ਆਜੋ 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 ਆਜੋ। ਆਹ ਦਰਵਾਜ਼ਾ ਵੀ ਕਲੋਜ਼ ਕਰ ਦਿਓ ਇੱਧਰਲਾ। ਲਓ ਜੀ, ਹੈਂ ਭੱਜ ਗਏ ਇਹ, ਉਦਣ ਚਲ ਗਏ ਸੀਗੇ ਤੇ ਆਪਾਂ ਇੱਧਰ ਨਾਲੇ ਸੱਦਿਆ ਤੇ ਨਾਲੇ
ਆਓ ਜੀ, ਆਓ ਜੀ, ਆਓ ਜੀ। ਉਹ ਤੂੰ ਫੇਰ ਪਿੱਛੇ ਨੂੰ ਮੁੜ ਗਿਆ, ਪਿੱਛੇ ਨੂੰ ਨੀ ਮੁੜੀਦਾ ਹੁੰਦਾ।
ਆ ਸਿੱਧੇ ਆਈਦਾ ਹੁੰਦਾ ਨੱਕ ਦੀ ਸਿਹਤ ਨੂੰ। ਸਮਾਨ ਕਿਹੜਾ ਰਹਿ ਗਿਆ?
ਹੈ।
ਉਹਦਾ ਜਾਣ ਨਹੀਂ ਦਿੰਦੇ ਕਿਤੇ।
ਚਲੋ।
ਚਲੋ ਜੀ, ਹਾਂਜੀ।
ਹਾਂ।
ਹੈ।
ਇੱਕ ਮਿੰਟ ਖੜੇ ਹੋ ਕੇ ਇਦਾਂ ਦੇਖਿਓ ਰਿੰਪ, ਇਦਾਂ ਦੇਖ, ਇਦਾਂ ਦੇਖਿਓ।
ਮੈਂ ਚੁੰਨੀ ਤਾਂ ਦੇ।
ਕੋਈ ਨਹੀਂ, ਇਦਾਂ ਦੇਖਿਓ। ਚਲੋ।
ਐਪਰਨ ਪਾ।
ਕੋਈ ਨਹੀਂ, ਫੇਰ ਕੀ ਹੋਇਆ?
ਇਹ ਸ਼ੈਫ ਇੱਦਾਂ ਹੁੰਦੇ ਆ।
ਸ਼ੈਫ ਇੱਦਾਂ ਹੁੰਦੇ ਆ।
ਚਲੋ ਜੀ, ਪ੍ਰਵੇਸ਼ ਕਰੋ ਇੱਧਰਲੇ
ਹਾਂ।
welcome ਜੀ, Welcome
ਘਰ ਵਿੱਚ।
ਆਓ ਜੀ ਆਓ।
ਤੁਹਾਡਾ ਬਹੁਤ ਬਹੁਤ।
ਅਸੀਂ ਫਰੂਟ ਵੀ ਲਿਆਂਦੇ ਆ।
ਐ ਫਰੂਟ ਦਾ ਪਹਿਲਾਂ ਤੂੰ ਫਰੂਟ ਦਾ ਜਿਹੜਾ ਲੈ ਗਿਆ ਪਹਿਲਾਂ।
ਮੈਨੂੰ ਕਬੀਲਦਾਰ ਮੈਨੂੰ ਕਬੀਲਦਾਰ ਬਣਾਇਆ। ਉਹ ਏਦਾਂ ਏਦਾਂ ਲੈ ਕੇ ਜਾਵੇ ਆ, ਏਦਾਂ ਏਦਾਂ ਲੈ ਕੇ ਜਾਵੇ।
ਬੈਠੋ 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 ਜੀ। ਲਓ ਜੀ,
ਆ ਜਾ ਮਨੂ, ਪੱਕਾ ਲਾ।
ਸਾਡਾ ਗਰੀਬ ਖਾਨਾ ਦੇਖੋ, ਬੈਠੋ। ਇੱਥੇ ਤੁਸੀਂ ਬਹਿ ਵੀ ਸਕਦੇ ਆ, ਇੱਥੇ ਤੁਸੀਂ ਆਰਾਮ ਵੀ ਕਰ ਸਕਦੇ ਆ। ਸਾਰਾ ਇਕੱਠਾ ਕੀਤਾ ਜੀ ਕੰਮ। ਚਾਚੀ ਦਾ welcome ਤਾਂ ਕਰ ਦੋ। ਏ ਐਂਕੂ,
Welcome to to ਕਰੋ।
ਕੀ ਹੋਇਆ? ਆਇਆ welcome ਹੋਣ ਵਾਲਾ ਹੈ ਵਾ ਜਲਦੀ।
ਨਾ ਇਹਦੇ ਬਾਜੇ ਵੀ ਆਉਣੇ ਆ।
ਹਾਂ, ਪਤਾ ਨਹੀਂ welcome ਹੋਣਾ ਕੀ ਹੋਣਾ, ਦੇਖੀ ਆਈ ਤਾਂ ਹੋਣ ਵਾਲਾ ਹੀ ਹੈ ਬਸ, ਜੋ ਹੋਣ ਵਾਲਾ।
ਚਲੋ ਕੋਈ ਨਹੀਂ, ਕੁਛ ਤਾਂ ਹੋ ਜਾਊਗਾ।
ਕੁਛ ਨਾ ਕੁਛ ਤਾਂ ਹੋਊਗਾ ਹੀ। ਹੂੰ।
ਇਹ ਕੀ ਲੱਗਾ ਕਰਨ
ਕੀ ਬਣਾਉਂਦੇ ਹੁਣ? ਲਓ ਜੀ, ਤਿਆਰੀਆਂ, ਸਮਾਨ ਆਪਾਂ ਰੱਖ ਲਿਆ ਪਾ ਕੇ।
ਰਾਈਸ ਆ ਬਣਾ ਕੇ ਹਟੀ, ਮੈਂ ਕਿਹਾ ਭਾਜੀ ਨੂੰ ਕਿਹਾ ਨਾ ਕਿ ਰਾਈਸ ਖਾਣੇ।
ਹੂੰ। ਅੱਛਾ ਅੱਛਾ, ਰਾਈਸ, ਭਾਜੀ ਹੁਣੀ ਰਾਈਸ ਖਾਣੇ ਆ।
ਹਮ।
ਚਲੋ ਆਪਣਾ ਲਾ ਲਓ ਹੁਣ, ਪਾ ਕੇ ਰੱਖਣਾ ਹੈ।
ਨਹੀਂ ਨਹੀਂ ਨਹੀਂ, ਮੈਂ ਤਾਂ ਹਲੇ ਉਹ ਪਰੌਂਠੇ ਬਣਾਉਣੇ।
ਹੂੰ।
ਲੱਗੇ ਆ।
ਓਕੇ ਓਕੇ, ਹੁਣ ਰੋਟੀ ਦਾ ਕੰਮ ਹੋਣ ਲੱਗਾ ਜੀ।
ਆਹ ਦੇਖੋ ਸਾਡੇ ਸਮਾਨ ਜੀ।
ਲਓ ਜੀ,
ਵਾਓ ਵਾਓ, ਯਮੀ।
ਲੈ ਉਹ ਪੂਪੂ ਨੂੰ ਤਾਂ ਦਿਖਾਉਣਾ ਨਹੀਂ ਸੀਗਾ। ਹਾਂ, ਪੂਪੂ ਨੂੰ ਤਾਂ ਦਿਖਾਉਣਾ ਨਹੀਂ ਸੀਗਾ।
ਇਹ ਰਜਵਿੰਦਰ ਕਰਕੇ ਸਾਨੂੰ ਵੈਜੀਟੇਰੀਅਨ ਕਰਨਾ ਪਿਆ ਸਾਰਾ।
ਇਹ ਤਾਂ
ਵਾਓ
ਹੂੰ।
ਹਾਂ ਹਾਂ ਹਾਂ,
ਹੈ।
ਵਾਓ
ਸ਼ਾਹੀ ਪਨੀਰ ਆ ਵੀ ਲਾ ਲਓ।
ਠੀਕ ਹੈ।
ਗਰੀਬ ਦਾ
ਵਾਓ।
Mix veg.
Veg.
ਹੂੰ, ਆ ਵੀ ਤਾਂ ਲੱਗੀ ਆ।
ਰਾਈਸ ਹਲੇ ਪਾਉਣੇ। ਇਹ ਤਾਂ ਆਟਾ ਆ।
ਚਲੋ ਪਕਾਓ ਤੁਸੀਂ ਪਰੌਂਠੇ।
ਨਾਲ ਚੀਕੂ ਵੀ ਆ।
ਨਾ ਆ ਖੀਰ ਪਾ ਕੇ ਦਿਓ ਮਾੜੀ।
ਉਹ ਬਾਅਦ ਚ ਦੇਣੀ ਆ ਮਿੱਠੇ।
ਮਿੱਠਾ ਚੈੱਕ ਕਰੀਏ।
ਆ ਇੱਥੇ ਹੋ।
ਬੈਠੋ ਬੈਠੋ, ਚਲੋ। ਲਓ ਜੀ, ਮੂੰਹ ਮਿੱਠਾ ਕਰੋ ਮੈਨੂੰ ਜੀ। ਚਲੋ ਚੱਕ ਦਿਓ। ਦੀਪੂ ਨੂੰ ਭੁੱਖ ਲੱਗੀ ਉਹਦੀ।
ਨਾ, ਮੈਂ ਕਿਹਾ ਚੱਲ।
ਹੂੰ,
ਹਾਂਜੀ, ਸਵਾਦ ਆ?
ਬਹੁਤ ਜ਼ਿਆਦਾ ਸਵਾਦ
ਰਜਵਿੰਦਰ ਦੱਸੂਗੀ ਤੇ ਤੇ ਸਾਨੂੰ ਯਕੀਨ ਨਹੀਂ।
ਆ। ਲੈ ਲਾ ਹੈ ਇੰਨਾ ਲੇਟ।
ਬਹੁਤ ਸਵਾਦ ਹੈ। ਅੱਜ ਟੇਸਟ ਦੇ ਹੋਣ ਨੂੰ ਟਾਈਮ ਲੱਗਦਾ। ਚਲੋ ਵੀ ਕਰ ਲਓ ਸਮਾਨ ਰੈਡੀ ਵੀ ਜਲਦੀ ਜਲਦੀ। ਹਾਂਜੀ, ਕੀ ਹੋਇਆ? ਓਹੋ, ਸਾਰਿਆਂ ਦੀ ਸਿਹਤ ਖਰਾਬ ਹੋਈ ਹੋ। ਲਓ ਜੀ,
ਯਾਰ ਮੈਂ ਪਕਾ ਦੂੰ, ਹੋਰ ਕੁਛ ਖਾਣਾ? ਮੈਂ ਪੁੱਛਿਆ ਨੀ।
ਰੋਟੀਆਂ ਪਰੌਂਠੇ ਬਣਦੇ ਪਏ ਆ।
ਨਹੀਂ ਨਹੀਂ, ਕੁਛ ਨਹੀਂ ਖਾਓ ਤੁਸੀਂ।
ਲੱਛੇਦਾਰ ਪਰੌਂਠੇ, ਲੱਛੇਦਾਰ ਪਰੌਂਠੇ। ਹੂੰ
ਜਹਾਜ਼ ਪਰੌਠਾ, ਜਹਾਜ਼
ਇਹ
ਜਹਾਜ਼ ਪਰੌਠਾ ਕਹਿੰਦੇ ਇਹਨੂੰ।
ਜਹਾਜ਼ ਪਰੌਂਠੇ ਆ।
ਆਹ ਮੇਰੀ ਫੋਨ ਨਾ ਹੋਵੇ।
ਲਓ ਜੀ, ਚੱਕ ਦਿਓ ਕੰਮ ਨੂੰ ਵੀ।
ਅੱਜ ਵੈਜ ਹੀ ਸਾਰਾ।
ਵੈਜੀਟੇਰੀਅਨ ਰੱਖਿਆ ਵੀ ਇਸ ਰਜਵਿੰਦਰ ਕਰਕੇ ਸਪੈਸ਼ਲ।
ਹੁਣ ਰੋਟੀ ਵੀ ਨਾਲ ਰਾਈਸ ਰੱਖੇ ਆ।
ਮੈਡਮ ਨੇ ਤਾਂ ਸਕੂਲੋਂ ਕੱਢ ਦੇਣਾ ਕਿ ਵੈਜੀਟੇਰੀਅਨ ਰੱਖੀਏ।
ਉਹ ਜਿ- ਜਿਹਨੂੰ ਜੋ ਵੀ ਚਾਹੀਦਾ ਰੋਟੀ। ਚਲੋ ਫਿਰ।
ਚਲੋ ਬਈ, ਚੱਕੋ ਚੱਕੋ, ਆਜੋ ਖਾਓ। ਬਣ ਗਏ ਪਰੌਂਠੇ, ਬਣ ਗਏ ਆ ਵੀ। ਸੈਲਫ ਸਰਵਿਸ ਆ, ਸੈਲਫ ਸਰਵਿਸ ਪਾ ਪਾ ਕੇ ਲੈ ਕੇ ਜਾਓ ਆਪਣੀ ਆਪਣੀ ਪਲੇਟ। ਸ਼ੀਸ਼ ਵੀ ਆਈ ਆ। ਓਹੋ ਓਹੋ ਓਹੋ, ਵਾਸੀਆਂ ਸਸਤੀ ਪੈ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਅੱਗੇ ਹੋਰ ਕਿੱਦਾਂ, ਠੀਕ ਠਾਕ ਹੈ ਸਾਰੇ?
ਰੋਟੀ ਖਾ ਲਓ।
ਹਾਂਜੀ, ਰੋਟੀ ਖਾ ਲਓ।
ਰੋਟੀ ਖਾ ਲਓ, ਪਨੀਰ ਖਾ ਲਓ, ਤੂੰ ਖੀਰੇ ਖਾ ਲਓ।
ਵਾਓ, ਖੀਰੇ ਸੋ ਸਵਾਦ।
ਹੂੰ, ਸੋ ਸਵਾਦ
ਸੋ ਸਵਾਦ, ਸੋ ਸੋ
ਹਾਂਜੀ।
ਸਹੀ ਹੈ। ਇੱਥੇ ਲਾ ਦੇ।
ਸੋ ਹਾਂਜੀ,
ਨਾ ਨਾ ਕਿ ਇਹ ਕਿ ਬੁਲਾਈ ਕਿਤਨਾ
ਉਧਰ ਬੋਟੀ ਸੇਵਾ ਹੁੰਦੀ, ਉਹ ਬੋਟੀ ਬੋਟੀ ਸੇਵਾ ਹੁੰਦੀ, ਬੋਟੀ ਸੇਵਾ ਹੁੰਦੀ, ਬੋਟੀ ਸੇਵਾ ਹੁੰਦੀ।
ਉਹ ਲਾਈ ਕਿਤਨਾ ਭਰਾਵਾ ਕਰਨੀ ਪੈਂਦੀ ਏ, ਕਰਨੀ ਪੈਂਦੀ ਏ। ਇਹ ਦੇ ਲਾ, ਬਲੌਗ ਬਣਾਈ ਜਾਂਦੇ ਆ।
ਇਹ ਚਾਹੀਦਾ ਵੀ ਆ, ਚਲੋ ਸੇਵਾ ਕਰਨੀ ਵੀ ਚਾਹੀਦੀ ਭਰਾਵੋ, ਜਿਹੜੀ ਬਣੀ ਹੋ ਆ
ਭਾਬੀ ਰੋਟੀ ਨਹੀਂ
What do I want?
ਨਾ।
ਹਾਂ ਹਾਂ, ਇਹਦੇ ਵਿੱਚ ਇਹਦੇ ਵਿੱਚ
ਇਦਾਂ ਹੀ।
ਪਰੌਂਠੇ ਸਵਾਦ ਹੀ ਭੁੱਲ ਲੱਗਣੇ ਆ ਨਾ, ਦੇਖੀ।
ਹੂੰ,
ਭਾਜੀ ਆ ਕਿੱਧਰ ਚੱਕ
ਚੱਕ ਚੱਕ ਚੱਕ। ਕਿੱਦਾਂ ਇਹ ਨਹੀਂ ਇਦਾਂ ਹੋਣੀ।
ਉਹ ਇਹ ਦਾ ਆਲੂ ਵਾਲਾ ਖਾਣਾ।
ਨਹੀਂ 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 ਨਹੀਂ। ਹਾਂ,
ਲਓ ਜੀ,
ਹਾਂਜੀ, ਆਓ ਜੀ, ਪਰੌਂਠੇ ਖਾਓ ਜੀ।
ਪਰੌਂਠੇ ਖਾਓ ਜੀ। ਐ ਓਹੋ, ਤਹਿਾਂ ਵਾਲੇ ਪਰੌਂਠੇ ਆ, ਤਹਿਾਂ ਵਾਲੇ ਪਰੌਂਠੇ ਹਨਾ, ਤਹਿਾਂ ਵਾਲੇ ਪਰੌਂਠੇ ਕਹਿੰਦੇ ਨੇ।
ਇਹਨੂੰ ਜਿਹੜਾ ਮਰਜ਼ੀ ਨਾਲ ਦੇ ਸਕਦਾ।
ਉਹ ਆ ਭਾਈ ਕੌਣ ਆ? ਉਹ ਭਾਈ ਉਹ ਤੇ ਓਹੋ, ਚੱਕ ਦਿਓ, ਚੱਕ ਦਿਓ। ਸ਼ੀਸ਼ੇ ਰੋਟੀ ਨਾ ਖਾਦਾ ਮੇਰਾ ਪੁੱਤ, ਸਵਾਦ ਪਰੌਂਠੇ ਨਾ ਜਮੀ।
ਹਾਂ, ਉਹ ਰਹਿ ਗਈਆਂ ਸਾਡੇ ਵਿਚਾਰੀਆਂ ਸਹੇਲੀਆਂ ਮੇਰੀਆਂ।
ਹਾਂਜੀ, ਹੁਣ ਲੇਡੀਜ਼ ਸਾਡੀਆਂ ਖਾਣ ਲੱਗੀਆਂ। ਦੱਸੋ ਜੀ ਕਿੱਦਾਂ ਲੱਗਾ?
ਬਹੁਤ ਟੇਸਟੀ।
ਹੂੰ, ਹਾਂਜੀ, ਤੁਸੀਂ ਤਾਂ ਖਾਧਾ ਨਹੀਂ ਅਜੇ?
ਬਹੁਤ ਸਵਾਦ, ਇੱਕ ਨੰਬਰ।
ਅੱਛਾ, ਪਹਿਲੇ ਹੀ
ਇੱਕ ਨੰਬਰ
ਇੱਕ ਲੰਬਰ, ਮੋਨੂ ਵਾਂਗੂ ਇੱਕ ਲੰਬਰ।
ਹਾਂ,
ਨਹੀਂ, ਮੈਂ ਇੱਕ ਨੰਬਰ ਕਿਹਾ, ਮੈਂ ਨਹੀਂ ਮੋਨੂ ਵਾਂਗੂ ਕਿਹਾ।
ਹਾਂਜੀ
ਨਹੀਂ ਖਾਣਾ।
ਹਾਂਜੀ, ਤੁਸੀਂ ਕਰਦੇ ਆ
ਮੈਂ ਨਹੀਂ ਮੋਨੂ।
ਮੈਂ ਹਾਲੇ ਕੁੜੀ ਨੂੰ
ਨਿਆਣਿਆਂ ਦੇ ਵਾਲੇ ਲੱਗੇ ਹੋ। ਚਲੋ ਪਹਿਲਾਂ ਖਾ ਕੇ ਦੱਸੋ ਕਿੱਦਾਂ ਦਾ ਬਣਿਆ, ਸ਼ੈਫ ਦੱਸੂਗੇ ਆਪਣਾ।
ਤੜਕਾ ਦੱਸੋ ਉਧਰ ਕਿੱਦਾਂ ਦਾ?
ਸ਼ੈਫ ਨੇ ਜੋ ਬਣਾਇਆ ਦੱਸੂਗੇ ਖਾ ਕੇ ਆਪ ਕਿੱਦਾਂ ਦਾ ਬਣਿਆ।
ਤੜਕਾ ਕਹਿੰਦੀ ਮੈਂ ਦੱਸੋ, ਬਹੁਤ ਟੇਸਟੀ ਬਣਾਇਆ।
Thank you ਬਾਬੀ ਸਾਹਿਬ।
ਹਾਂਜੀ, ਹੁਣ ਦੱਸੋ, ਹੁਣ ਦੱਸੋ।
ਬਹੁਤ ਸਵਾਦ ਆ।
ਬਹੁਤ ਸਵਾਦ ਆ। ਹੂੰ, ਚਲੋ ਹੁਣ ਤੁਹਾਡੀਆਂ ਲੇਡੀਜ਼ ਖਾਓਗੀਆਂ। ਇਹ ਤੂੰ ਤਾਂ ਉੱਠਿਆ, ਤੂੰ ਤਾਂ ਖਾ ਲਿਆ ਸਾਡੇ ਨਾਲ ਪਹਿਲਾਂ।
ਹੌਲੀ ਹੌਲੀ ਖਾਣੀ।
ਹੂੰ, ਹਾਂਜੀ, ਤੁਸੀਂ ਦੱਸੋ ਜੀ, ਆ ਜੋੜੀ ਤੋਂ ਪੁੱਛਦੇ ਕਿੱਦਾਂ ਲੱਗਾ ਜੀ?
ਬਹੁਤ ਸਵਾਦ, ਬਹੁਤ ਜ਼ਿਆਦਾ।
ਹੁਣ ਖੀਰ ਖਾਓਗੇ?
ਬਹੁਤ ਜ਼ਿਆਦਾ ਸਵਾਦ ਖੀਰ ਆਪਾਂ ਪਹਿਲਾਂ ਖਾ ਲਈ ਸੀ ਵੈਸੇ, ਬਾਅਦ ਚ ਆਪਾਂ ਹੁਣ ਹਜੇ ਪੌਣੇ ਸੱਤ ਹੋਏ ਆ, ਪੌਣੇ ਅੱਠ ਖਾਵਾਂਗੇ ਹੁਣ ਇੱਕ ਘੰਟੇ ਬਾਅਦ।
ਖੀਰ ਨਹੀਂ, ਬਾਅਦ ਚ ਹੀ ਖਾਣੀ ਆ। ਰਜਿੰਦਰ ਨੇ ਖਾਧੀ ਖੀਰ।
ਇੱਥੇ ਹੀ ਆਪਾਂ ਕਿਹੜਾ ਜਾਣਾ। ਚੀਜ਼ਾਂ ਭਾਬੀ ਜੀ ਬਹੁਤ ਬਹੁਤ ਸਵਾਦ ਬਣਾਈਆਂ ਤੁਸੀਂ, thank you ਤੁਹਾਡਾ ਬਹੁਤ ਬਹੁਤ।
ਹਾਂ,
ਰਿੰਪਲ ਬੀਬੀ, thank you, thank you.
ਮੇਰੇ ਲਈ ਵੈਜੀਟੇਰੀਅਨ ਬਣਾਉਣ ਲਈ ਵੀ ਬਹੁਤ ਬਹੁਤ ਧੰਨਵਾਦ।
ਅਸੀਂ ਬਣਾਈ ਤਾਂ ਸੱਚੀ ਸਹੀ ਗੱਲ ਹੈ।
ਹਾਂ,
ਉਹ ਵਧੀਆ ਸਾਨੂੰ ਵੀ ਖਾਣ ਨੂੰ ਮਿਲ ਗਿਆ, ਨਹੀਂ ਤਾਂ ਮੁਰਗਾ ਮੁਰਗਾ ਕਰ ਦਿੰਦੇ, ਮੁਰਗਾ ਨੇ ਸਾਨੂੰ ਬਣਾਉਣਾ ਪੈਣਾ ਸੀ, ਹਨਾ।
ਸਹੀ ਗੱਲ।
ਹਾਂਜੀ, ਹੋ ਗਿਆ ਸਮਾਪਤ,
ਸਮਾਪਤ ਹੋ ਗਿਆ ਆ। ਟੇਕ ਆਊਟ ਆ ਸਵੇਰ ਲਈ ਵੀ ਲੰਗਰ ਪਾਣੀ, ਲੰਗਰ ਪਾਣੀ।
ਟੇਕ ਆਊਟ ਵੀ ਕਰਤਾ ਅਸੀਂ। ਲਓ ਜੀ, ਸਾਰਾ ਸਮੇਟ ਗਿਆ ਸਮਾਨ, ਭਾਂਡੇ ਭੁੰਡੇ ਤਾਂ ਹੋ ਗਏ ਆ ਤੇ ਸਮਾਪਤ ਹੋ ਗਿਆ।
ਆਹ ਫੁੱਲ ਦੇ ਫੁੱਲ ਪਾ
ਹੁਣ ਮੇਨ ਮੇਨ ਮੈਂ ਕਿਹਾ ਮੇਨ ਦੀਪੂ ਤਾਂ ਹੈ ਹੀ ਨਹੀਂ ਤੇ।
ਹੈ ਨਾ, ਉਹ ਬਾਅਦ ਵਿੱਚ ਕਰਦੇ ਆ।
ਹੂੰ, ਹਾਂਜੀ,
ਖੀਰ ਮੈਂ ਕਿ ਨੂੰ ਦੇ ਦਈਏ।
ਅੱਛਾ ਖੀਰ ਦੇਣ ਲੱਗੇ ਆ। ਸਮਾਨ ਸਾਡੇ ਤੋਂ ਬਹੁਤ ਵੱਧ ਗਿਆ, ਇਸ ਲਈ ਆਪਣੇ ਪਰਿਵਾਰਾਂ ਨੂੰ ਖੀਰ ਦਿੱਤੀ ਜਾਊਗੀ ਸਪੈਸ਼ਲ ਘਰ ਲਈ ਜਾਣ ਨੂੰ। ਖੀਰ ਬਹੁਤ ਸਵਾਦ ਬਣੀ ਹੈ ਜੀ।
ਸ਼ਗਨਾਂ ਦਾ ਵੇਟ ਹੈ ਵਾਲਿਆ।
ਸਾਡੇ ਵੱਲੋਂ ਥੋੜਾ ਜਿਹਾ ਪਿਆਰ ਆ ਤੁਹਾਨੂੰ,
ਹਾਂਜੀ,
ਤੁਹਾਡਾ ਉਦਾਂ ਹੀ ਪਿਆਰ ਬਹੁਤ ਆ।
ਉਹ ਤੁਸੀਂ ਰੋਲਾ ਬੰਦ ਕਰੋ ਓਏ।
ਤੁਸੀਂ ਜੋ ਇੰਨਾ ਇੱਜ਼ਤ ਮਾਣ ਬਖਸ਼ਿਆ, ਜਿੰਨਾ ਮਾਨ ਤਾਨ ਬਖਸ਼ਿਆ ਸਾਨੂੰ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਆਪਣੀ ਮਨਪਸੰਦ ਦਾ ਲੈ ਕੇ ਆਈ ਆ। ਆਹ ਲਓ ਫੜੋ। ਇਹ ਆ ਹੈਗਾ ਰਜਿੰਦਰ ਦਾ, ਤੇ ਆ ਹੈਗਾ ਤੁਹਾਡਾ ਪਿਆਰ, ਤੇ ਆ ਹੈਗਾ ਆ ਉਹਦੇ ਵੱਲੋਂ, ਦੂਜੇ ਵੱਲੋਂ, ਭੁੰਡੇ ਵੱਲੋਂ ਤੇ ਦੀਪੂ ਦਾ ਸਾਈਜ਼ ਨੂੰ ਉਹਨੂੰ ਪਤਾ ਸੀਗਾ ਤਾਂ ਆ ਪਿਆਰ ਆ, ਆ ਪਿਆਰ ਆ,
ਆਹ ਥੋੜੇ ਕਰਦੇ ਬੀਬੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਐ
ਪਿਆਰ ਆ, ਪਿਆਰ ਆ ਪਿਆਰ।
ਆ ਲੈ ਵੀ ਲੈ ਵੀ ਹੋਰ
ਉਹ ਬਸ ਕਰ, ਬਸ ਕਰ, ਬਸ ਕਰ।
ਜਿਹੜੀ ਬੰਦ ਗਾ ਕਿਤੇ ਇਦਾਂ ਨਹੀਂ ਗੱਲ ਕਰਨਾ ਨਾ ਹੀ ਬੋਲੂ। ਉਹ ਕਿਤੇ ਉਹ ਇਦਾਂ ਗੱਲ ਕਰ ਜਦੋਂ ਨਾਨਾ ਹੀ ਵਾਂਗ ਕੀਤਾ ਇਦਾਂ ਇਦਾਂ।
ਤੁਸੀਂ ਰੌਲਾ ਹੀ ਪਾ ਲਿਆ ਆਪਣਾ ਹੀ।
ਹਾਂਜੀ ਹਾਂਜੀ, ਹੁਣ ਦੱਸੋ, ਹੁਣ ਦੱਸੋ, ਹੁਣ ਦੱਸੋ, ਹੁਣ ਦੱਸੋ। ਹਾਂਜੀ ਹਾਂਜੀ,
ਆਪਣੀ ਮਨਪਸੰਦ ਦੀ ਟੀ-ਸ਼ਰਟ ਲੈਣੀ ਜੋ ਲੈਣੀ ਆ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਸਾਡਾ ਅੱਜ ਧਾਰਾ ਕਹਿੰਦਾ ਹਾਂਜੀ।
ਹਾਂਜੀ, ਨਾ ਨਾ ਬੀਬੀ, ਧਾਰ ਕਾਹਦਾ ਹੈ? ਮੈਂ ਕਿਹਾ ਹਾਂਜੀ ਹਾਂਜੀ, ਨਾ ਨਾ ਬੀਬੀ, ਕੋਈ ਧਾਰ
ਨਹੀਂ ਨਹੀਂ, ਸਾਡਾ ਧਾਰ ਆ, ਮੇਰੀ ਸਿਹਤ ਖਰਾਬ ਹੋ ਗਈ ਸੀਗੀ।
ਸਹੀ ਗੱਲ, ਸਹੀ ਗੱਲ।
ਇਸ ਲਈ ਤੁਸੀਂ ਆਪਣਾ ਇਕੱਠਾ ਕਰੋ
ਉਹ ਟਿੰਡੇ,
ਉਹ ਟਿੰਡੇ ਆ ਜਾ ਇੱਧਰ।
ਪਾਣੀ।
ਠੀਕ ਹੈ, ਠੀਕ ਹੈ।
ਟਿੰਡੇ ਨੂੰ ਵੀ ਲੈ ਕੇ ਆਉਣਾ ਮਾੜਾ ਜਿਹਾ।
ਹਾਂ,
ਲਿਆਵੇ ਲਿਆਵੇ।
ਉਹ ਪੁੰਡੀਆ ਟਿੰਡਾ ਉਧਰ ਹੀ ਰਹਿ ਗਿਆ, ਪੁੰਡੀਆ ਟਿੰਡਾ ਖੇਤਾਂ 'ਚ ਰਹਿ ਗਿਆ।
ਆ ਉਹ ਸਾਈਜ਼ ਦੇਖ ਲੈ ਤੂੰ ਪਹਿਲਾਂ ਆਪਣਾ ਨਾਮ ਲੈ ਲਈ ਕਿ ਮੈਂ ਵੀ ਸਾਈਜ਼ ਦਾ ਮੁਸ਼ਕਲ ਹੋਇਆ।
ਇਹਨੂੰ ਪੈਸੇ ਦੇਣ ਪਰ।
ਸਹਿਜ ਵਾਹ ਜੀ ਵਾਹ ਬੀਬੀ, ਸ਼ਾਬਾਸ਼ ਤੇਰੇ।
ਉਹ ਪੈਸੇ ਪਾਉਣ ਲੱਗੀ ਰਹਿ ਟਿੰਡੇ ਨੂੰ ਵੀ ਦਿੱਤੇ ਪੈਸੇ ਉਹਨੇ ਬਾਰਨੇ ਨੂੰ।
ਕਿਉਂਕਿ ਜਿਹੜਾ ਲਾਰਜ ਸੀਗਾ ਨਾ, ਉਹ ਮੈਨੂੰ ਛੋਟਾ ਲੱਗਦਾ ਸੀ।
ਬਾਈ ਨੇ ਆ ਜੀ ਬਾਹਰ ਨੇ ਆ ਮੰਮੀ।
ਉਹ
ਉਹ ਨਹੀਂ ਨਹੀਂ, ਦੇਤੇ ਆ,
ਬਾਹਰ ਕੇ ਬਾਹਰ ਕੇ
ਦੇ ਨਹੀਂ ਦੀਦੀ, ਦੇਤੇ ਭਾਜੀ ਨੇ।
ਉਹ ਦੇਤੇ ਆ ਯਾਰ।
ਫੜ ਲਾ, ਫੜ ਲਾ, ਫੜ ਲਾ।
ਲੈ ਉਹਨੇ ਦੇਣੇ ਹੋਗੇ, ਤੂੰ ਫੜ ਲਾ ਤਾਂ।
ਜਿੱਦਾਂ ਵੀ ਮੈਂ ਆਇਆ ਉਦਾਂ ਦੇ ਤੁਸੀਂ ਆ। ਕੋਈ ਨੀ, ਆਹ ਵੀ ਫੜ ਲਵਾਂ।
ਤੈਨੂੰ।
ਅਸੀਂ ਬਹਿ ਜਾਈਏ ਦੋ ਮਿੰਟ ਲਈ, ਅਸੀਂ ਬਹਿ ਜਾਈਏ ਦੋ।
ਤੂੰ ਵੀ ਦੇਖ ਲੈ, ਤੇਰੇ ਸਹੀ ਹੈ ਸਾਈਜ਼।
ਲਓ ਜੀ।
ਬਹੁਤ ਬਹੁਤ ਸਲਾਮਤ ਆ ਜੀ।
ਹੂੰ, ਚਲੋ ਠੀਕ ਹੈ, ਮਿਲਦੇ ਫਿਰ ਤੁਹਾਨੂੰ ਅੱਗੇ ਜਾ ਕੇ ਹੈਂ।
ਨਾ।
ਅਗਲੇ ਦਿਨ ਮਿਲਦੇ ਤੁਹਾਨੂੰ। ਚਲੋ ਜੀ।
ਤੇਰੇ ਭੁੱਖ ਲੱਗ ਗਈ?